Bathinda ਦੇ ਏਰੀਆ ਗੁਰੂ ਗੋਬਿੰਦ ਸਿੰਘ ਨਗਰ ਦੇ ਡੇਰਾ ਸ਼ਰਧਾਲੂ ਅਤੇ ਖੂਨਦਾਨ ਸਮਿਤੀ ਦੇ ਸੇਵਾਦਾਰ ਤਰਸੇਮ ਇੰਸਾਂ ਵੱਲੋਂ ਆਪਣੀ ਮਾਤਾ ਜਸਪਾਲ ਕੌਰ ਇੰਸਾਂ ਦੀ ਮੌਤ ਤੋਂ ਬਾਅਦ ਉਸ ਵੱਲੋਂ ਕੀਤੇ ਗਏ ਪ੍ਰਣ ਨੂੰ ਪੂਰਾ ਕਰਦਿਆਂ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਲਈ ਦਾਨ ਕੀਤਾ ਗਿਆ। ਪ੍ਰਾਪਤ ਵੇਰਵਿਆਂ ਅਨੁਸਾਰ ਸੇਵਾਦਾਰ ਮਾਤਾ ਜਸਪਾਲ ਕੌਰ ਇੰਸਾਂ ਉਮਰ ਬਹੱਤਰ ਸਾਲ ਬਠਿੰਡਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਬੇਟੇ ਲਖਵੀਰ ਸਿੰਘ, ਤਰਸੇਮ ਸਿੰਘ, ਬੇਟੀਆਂ ਮਲਕੀਤ ਕੌਰ ਇੰਸਾਂ, ਕੁਲਵਿੰਦਰ ਕੌਰ, ਵੀਰਪਾਲ ਕੌਰ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਅੰਤਿਮ ਸੰਸਕਾਰ ਕਰਨ ਦੀ ਬਜਾਏ ਸਰੀਰ ਨੂੰ ਮੈਡੀਕਲ ਖੋਜਾਂ ਲਈ Venkateshwara Institute of Medical Science Amroha, Uttar Pradesh ਨੂੰ ਦਾਨ ਕੀਤੀ। ਮਾਤਾ ਜਸਪਾਲ ਕੌਰ ਇੰਸਾਂ ਅਮਰ ਰਹੇ, ਜਬ ਤੱਕ ਸੂਰਜ ਚਾਂਦ ਰਹੇਗਾ, ਮਾਤਾ ਜਸਪਾਲ ਕੌਰ ਇੰਸਾਂ ਤੇਰਾ ਨਾਮ ਰਹੇਗਾ ਦੇ ਨਾਅਰਿਆਂ ਲਈ ਮ੍ਰਿਤਕ ਦੇਹ ਨੂੰ ਰਿਸ਼ਤੇਦਾਰਾਂ, ਸਨੇਹੀਆਂ ਅਤੇ ਵੱਡੀ ਗਿਣਤੀ ਵਿੱਚ ਬਲਾਕ ਦੀ ਸਾਧ ਸੰਗਤ ਤੋਂ ਇਲਾਵਾ ਇਲਾਕਾ ਨਿਵਾਸੀਆਂ ਨੇ ਮ੍ਰਿਤਕ ਦੇ ਨਿਵਾਸ ਸਥਾਨ ਤੋਂ ਕਾਫਲੇ ਦੇ ਰੂਪ ਵਿੱਚ ਅੰਤਿਮ ਵਿਦਾਇਗੀ ਦਿੱਤੀ। ਇਸ ਤੋਂ ਪਹਿਲਾਂ ਡੇਰਾ ਸੱਚਾ ਸੌਦਾ ਦੀ ਪਵਿੱਤਰ ਮਰਿਆਦਾ ਅਨੁਸਾਰ ਬੇਨਤੀ ਦਾ ਸ਼ਬਦ ਬੋਲਿਆ ਗਿਆ। ਇਸ ਮੌਕੇ ਬਲਾਕ ਪ੍ਰੇਮੀ ਸੇਵਕ ਇੰਚਾਰਜ ਗੁਰਤੇਜ ਸਿੰਘ ਇੰਸਾਂ ਨੇ ਦੱਸਿਆ ਕਿ ਬੀਤੀ ਰਾਤ ਮਾਤਾ ਜਸਪਾਲ ਕੌਰ ਇੰਸਾਂ ਦਾ ਦੇਹਾਂਤ ਹੋ ਗਿਆ ਸੀ। ਉਹ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ। ਇਹਨਾਂ ਦੇ ਸਾਰੇ ਹੀ ਪਰਿਵਾਰ ਨੇ ਮੌਤ ਉਪਰੰਤ ਸਰੀਰਦਾਨ ਦਾ ਪ੍ਰਣ ਲਿਆ ਹੋਇਆ ਸੀ। ਮਾਤਾ ਜਸਪਾਲ ਕੌਰ ਇੰਸਾਂ ਦੀ ਇਸ ਇੱਛਾ ਨੂੰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਪੂਰਾ ਕੀਤਾ ਹੈ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਬਲਾਕ ਬਠਿੰਡਾ ਦੇ ਏਰੀਆ ਗੁਰੂ ਗੋਬਿੰਦ ਸਿੰਘ ਨਗਰ ਦੇ ਮਾਤਾ ਜਸਪਾਲ ਕੌਰ ਜੀ, ਜੋ ਰਾਤ ਆਪਣਾ ਚੋਲਾ ਛੱਡ ਗਏ ਸਨ, ਅੱਜ ਉਹਨਾਂ ਦੀ ਪੂਰੇ ਬਲਾਕ ਵੱਲੋਂ ਰਲ ਕੇ ਬਾਡੀ ਡੋਨੇਟ ਕੀਤੀ ਗਈ ਹੈ। ਤਾਂ ਮਾਤਾ ਜੀ ਦੇ ਬੇਟੇ ਬਾਈ ਤਰਸੇਮ ਜੀ ਲੰਮੇ ਸਮੇਂ ਤੋਂ ਬਲੱਡ ਸੰਮਤੀ ਦੇ ਵਿੱਚ ਸੇਵਾ ਕਰਦੇ ਆ ਰਹੇ ਹੈ। ਸਾਰੇ ਹੀ ਪਰਿਵਾਰ ਨੇ ਸਾਰੇ ਪਰਿਵਾਰ ਦੇ ਸਹਿਯੋਗ ਦੇ ਨਾਲ ਅੱਜ ਇਹ ਮਾਤਾ ਜੀ ਦਾ ਸਰੀਰ ਦਾਨ ਕੀਤਾ ਗਿਆ ਹੈ, ਜੋ ਕਿ ਡੇਰਾ ਸੱਚਾ ਸੌਦਾ ਦੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਪ੍ਰੇਰਣਾ ਦੇ ਸਦਕਾ ਇਹ ਕਾਰਿਆ ਹੋਇਆ ਹੈ। ਤਾਂ ਧੰਨ ਕਹਿਣ ਦੇ ਕਾਬਲ ਹੈ ਜੀ ਪਰਿਵਾਰ, ਜੋ ਕਿ ਜਿਉਂਦੇ ਜੀ ਵੀ ਮਾਤਾ ਜੀ ਬਹੁਤ ਸੇਵਾ ਕਰਦੇ ਰਹੇ ਔਰ ਜਾਂਦੇ ਜਾਂਦੇ ਆਪਣਾ ਸਰੀਰ ਦਾਨ ਕਰਕੇ ਬਹੁਤ ਹੀ ਵੱਡਾ ਕੰਮ ਕਰ ਗਏ। ਸਾਡੀ ਸਾਰੀ ਟੀਮ ਵੱਲੋਂ ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਧੰਨ ਧੰਨ ਸਤਿਗੁਰੂ ਤੇਰਾ।
ਬਾਡੀ ਡੋਨੇਟ ਹੋ ਰਹੀ ਹੈ ਬਠਿੰਡਾ ਸ਼ਹਿਰ ਦੇ ਵਿੱਚੋਂ। ਇੱਕ ਸੌ ਬਾਰ੍ਹਵੀਂ ਬਾਡੀ ਇਹ ਇਸ ਪਰਿਵਾਰ ਵੱਲੋਂ ਦਾਨ ਕੀਤੀ ਜਾ ਰਹੀ ਹੈ। ਡੇਰਾ ਸੱਚਾ ਸੌਦਾ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਸਿੱਖਿਆ ਦੇ ਤਹਿਤ ਜੋ ਇਹ ਸਰੀਰ ਦਾਨ ਕੀਤਾ ਜਾ ਰਿਹਾ ਹੈ, ਅਮਰੋਹਾ ਵਿਖੇ ਯੂਪੀ ਦੇ ਵਿੱਚ ਖੋਜ ਕੇਂਦਰ ਦੇ ਵਿੱਚ ਜਾ ਰਿਹਾ ਹੈ, ਜਿੱਥੇ ਜਾ ਕੇ ਡਾਕਟਰ ਸਾਹਿਬਾਨ ਇਹਨਾਂ ਇਸ ਬਾਡੀ ਤੋਂ ਸਿੱਖਿਆ ਲੈਣਗੇ ਔਰ ਬਿਮਾਰੀਆਂ ਦੀ ਖੋਜ ਕਰਨਗੇ। ਇਸ ਕਰਕੇ ਖੋਜ ਕੇਂਦਰ ਵਿੱਚ ਇਹ ਜੋ ਬਾਡੀ ਜਾ ਰਹੀ ਹੈ, ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ ਜੋ ਇਹ ਦਾਨ ਕੀਤਾ ਜਾ ਰਿਹਾ ਹੈ, ਬਲੱਡ ਦਾਨ, ਜੋ ਅੱਖਾਂ ਦਾਨ ਜਾਂ ਬਾਡੀ ਦਾਨ, ਇਹ ਡੇਰਾ ਸੱਚਾ ਸੌਦਾ ਡਾਕਟਰ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਸਿੱਖਿਆ ਤਹਿਤ ਹੀ ਇਹ ਹੋ ਰਿਹਾ ਹੈ।
ਤਾਂ ਦੇਖਿਆ ਤੁਸੀਂ ਜਿਸ ਤਰੀਕੇ ਦੇ ਨਾਲ ਡੇਰਾ ਸੱਚਾ ਸੌਦਾ ਦੇ ਕਿਸੇ ਵੀ ਸ਼ਰਧਾਲੂ ਦੇ ਪਰਿਵਾਰ ਦੇ ਵਿੱਚ ਕੋਈ ਦੇਹਾਂਤ ਹੁੰਦਾ ਹੈ ਤਾਂ ਉਸ ਤੋਂ ਬਾਅਦ ਉਸ ਮ੍ਰਿਤ ਸਰੀਰ ਨੂੰ ਦਾਹ ਸੰਸਕਾਰ ਕਰਨ ਦੀ ਬਜਾਏ ਮੈਡੀਕਲ ਖੋਜਾਂ ਲਈ ਦਾਨ ਕੀਤਾ ਜਾਂਦਾ ਹੈ, ਤਾਂ ਕਿ ਜੋ ਨਵੇਂ ਵਿਦਿਆਰਥੀ ਮੈਡੀਕਲ ਖੋਜ ਕਰਦੇ ਹਨ, ਰਿਸਰਚ ਕਰਦੇ ਹਨ, ਉਹ ਮ੍ਰਿਤ ਸਰੀਰਾਂ ਤੇ ਰਿਸਰਚ ਕਰਕੇ ਭਿਆਨਕ ਬਿਮਾਰੀਆਂ ਤੇ ਨਵੀਂ ਖੋਜ ਸਾਹਮਣੇ ਲੈ ਕੇ ਆਉਂਦੇ ਨੇ। ਡੇਰਾ ਸ਼ਰਧਾਲੂਆਂ ਵੱਲੋਂ ਕੀਤੇ ਜਾ ਰਹੇ ਇਸ ਨੇਕ ਉਪਰਾਲੇ ਨੂੰ ਸਾਡੇ ਦਰਸ਼ਕ ਕਿਵੇਂ ਦੇਖਦੇ ਹਨ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।
ਕਰਾਂਗੇ ਆਪਾਂ ਨਾਰੇ ਬੋਲਾਂਗੇ ਜੀ। ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰੀਰ ਦਾਨੀ ਸੱਚਖੰਡ ਵਾਸੀ ਮਾਤਾ ਜਸਪਾਲ ਕੌਰ ਜੀ ਇਨਸਾਨ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰੀਰ ਦਾਨੀ, ਸਰੀਰ ਦਾਨੀ ਮਾਤਾ ਜਸਪਾਲ ਕੌਰ ਜੀ ਇਨਸਾਨ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰੀਰ ਦਾਨੀ ਮਾਤਾ ਜਸਪਾਲ ਕੌਰ ਜੀ ਇਨਸਾਨ ਅਮਰ ਰਹੇ, ਅਮਰ ਰਹੇ।